ਪੰਜਾਬ ਵਿਧਾਨ ਸਭਾ ਦੇ ਦੂਸਰੇ ਦਿਨ ਦੇ ਬਹੁਤ ਹੀ ਇੰਪੋਰਟੈਂਟ ਸੈਸ਼ਨ ਦੇ ਵਿੱਚ ਅੱਜ ਪੰਜਾਬ ਦੇ ਨਾਲ ਰਿਲੇਟਡ ਸਾਰੇ ਮੁੱਦੇ ਮਸਲੇ ਨੇ ਜਿਹੜੇ ਉਹ ਬਿੱਲ ਔਰ ਮਤੇ ਪੰਜਾਬ ਸਰਕਾਰ ਲੈ ਕੇ ਆਈ ਹੈ, ਜਿਸ ਦੇ ਤਹਿਤ ਜੋ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਕਾਂਗਰਸ ਦੀ ਸਰਕਾਰ ਵੇਲੇ ਜੋ BBMB ਦੇ ਵਿੱਚ CISF ਦੀਆਂ ਫੋਰਸਿਸ ਲਗਾਉਣ ਦੀ ਹਰੀ ਝੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ, ਉਹਨੂੰ ਵਿਡਰਾਅ ਕੀਤਾ। ਅੱਜ ਤੋਂ 3 ਦਿਨ ਪਹਿਲਾਂ ਇਹਦਾ ਫੈਸਲਾ ਜਿਹੜਾ ਉਹ ਪੰਜਾਬ ਕੈਬਨਿਟ ਦੇ ਵਿੱਚ ਲੈ ਲਿਆ ਗਿਆ ਸੀਗਾ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਪੁਲਿਸ ਆਪਦੇ ਸਾਰੀਆਂ ਇੰਸਟਾਲੇਸ਼ਨਸ ਨੂੰ 100% ਸੁਰੱਖਿਅਤ ਰੱਖਣ ਦੇ ਵਿੱਚ 100% ਕੰਪੀਟੈਂਟ ਨੇ, ਜੋ ਕਿ ਪਿਛਲੇ 70 ਸਾਲਾਂ ਤੋਂ ਉਹ ਕਰ ਰਹੇ ਨੇ। ਇਸ ਤੋਂ ਵੀ ਦੋ ਇੰਪੋਰਟੈਂਟ ਡੈਮ ਸ਼ਾਹਪੁਰ ਕੰਢੀ ਔਰ ਰਣਜੀਤ ਸਾਗਰ ਡੈਮ ਨੂੰ ਪਿਛਲੇ ਲੰਬੇ ਸਮੇਂ ਤੋਂ ਇਹ ਪ੍ਰੋਟੈਕਟ ਕਰ ਰਹੇ ਨੇ, ਪਰ ਕਿਉਂਕਿ ਕਾਂਗਰਸ ਸਰਕਾਰਾਂ ਹਮੇਸ਼ਾ ਕੇਂਦਰ ਮੂਹਰੇ ਸਰੈਂਡਰ ਕਰਦੀਆਂ ਰਹੀਆਂ ਨੇ, ਉਹ ਅੱਜ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਅੱਜ ਉਹ ਵਾਪਸ ਲਿਆ। ਪੰਜਾਬ ਆਪਦੇ ਪੈਰਾਂ ਦੇ ਉੱਪਰ ਖੜਾ ਹੈ ਔਰ ਪੰਜਾਬ ਪੁਲਿਸ ਕੰਪੀਟੈਂਟ ਹੈ। ਔਰ ਇਸ ਤੋਂ ਵੀ ਵੱਡੀ ਔਰ ਮਹੱਤਵਪੂਰਨ ਗੱਲ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਤਿੰਨ ਹੋਰ ਸਟੇਟਾਂ ਜਿਹੜੀਆਂ ਕਿ ਇਹਦੀਆਂ ਪਾਰਟਨਰ ਸਟੇਟਸ ਨੇ, ਹਰਿਆਣਾ, ਹਿਮਾਚਲ ਔਰ ਰਾਜਸਥਾਨ, ਇਹਨਾਂ ਤਿੰਨਾਂ ਦੇ ਵਿੱਚ ਵੀ ਹਿਮਾਚਲ ਦੇ ਵਿੱਚ BJP 2019 ਦੇ ਵਿੱਚ ਇਹ ਸਰੈਂਡਰ ਕਰ ਚੁੱਕੀ, ਉਹ ਕਹਿ ਚੁੱਕੀ ਸੀ ਕੇਂਦਰ ਸਰਕਾਰ ਨੂੰ, ਔਰ ਹਰਿਆਣਾ ਔਰ ਰਾਜਸਥਾਨ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਵੇਲੇ 2011 ਔਰ 2021 ਦੇ ਵਿੱਚ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ, ਉਹਦੇ ਵਾਸਤੇ ਵੀ ਅੱਜ ਸਪਸ਼ਟ ਤੌਰ ਦੇ ਉੱਪਰ ਅਸੀਂ ਕਾਂਗਰਸ ਨੂੰ ਕਿਹਾ ਕਿ ਤੁਸੀਂ ਤੁਹਾਡੀ ਹਿਮਾਚਲ ਦੇ ਵਿੱਚ ਸਰਕਾਰ ਹੈ, ਉੱਥੇ ਜਾ ਕੇ ਉਹ ਪ੍ਰੋਟੈਸਟ ਕਰਨ ਤਾਂ ਕਿ ਆਪਦੇ ਆਪਦੀ ਸਟੇਟ ਦਾ ਜਿਹੜਾ ਹਿੱਤ ਨੇ ਉਹਨਾਂ ਨੂੰ ਵਾਚ ਕੀਤਾ ਜਾ ਸਕੇ। ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਉਹ ਇਹਦੀ ਬਹਿਸ ਤੋਂ ਭੱਜ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰੌਲਾ ਰੱਪਾ ਪਾਇਆ, ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਾਂਗਰਸ ਅੱਜ BJP ਦੇ ਨਾਲ ਰਲ ਕੇ ਪੰਜਾਬ ਦੇ ਹਿੱਤਾਂ ਨੂੰ ਢਾਹ ਲਾ ਰਹੀ ਹੈ, ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਹਰ ਹਿੱਤ ਨੂੰ ਔਰ ਖਾਸ ਤੌਰ ਤੇ ਪਾਣੀਆਂ ਦੇ ਮਸਲਿਆਂ ਨੂੰ, ਪਾਣੀਆਂ ਦੇ ਹਿੱਤਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਵਚਨਬੱਧ ਹੈ। ਇਸ ਤੋਂ ਇਲਾਵਾ ਬਾਕੀ ਹੋਰ ਵੀ ਇੰਪੋਰਟੈਂਟ ਜੋ ਬਿਲਸ, ਦੋ ਪ੍ਰਾਈਵੇਟ ਯੂਨੀਵਰਸਿਟੀਆਂ CGC Jhanjeri ਔਰ ਰਿਆਤ ਬਾਹਰਾ ਪ੍ਰਾਈਵੇਟ ਯੂਨੀਵਰਸਿਟੀ ਨੂੰ ਐਸਟੈਬਲਿਸ਼ ਕਰਨ ਦਾ ਬਿੱਲ, ਇੱਕ ਜੋ ਸ਼ਾਪਸ ਐਸਟੈਬਲਿਸ਼ਮੈਂਟ ਐਕਟ ਲੈ ਕੇ ਆਏ ਜਿਹਦੇ ਵਿੱਚ ਜੋ ਲੇਬਰ ਲਾਅ ਸੀਗੇ ਉਹਨਾਂ ਨੂੰ ਸੌਖਾ ਕੀਤਾ ਗਿਆ, ਸਟ੍ਰੀਮਲਾਈਨ ਕੀਤਾ ਗਿਆ, ਜਿਹਦੇ ਨਾਲ ਹਜ਼ਾਰਾਂ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਫਾਇਦਾ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਹੋਏਗਾ। ਔਰ ਇਸੇ ਤਰੀਕੇ ਇੱਕ Prevention of Cruelty Act on Animals ਉਹ ਲਿਆਂਦਾ ਜਾ ਰਿਹਾ, ਕਿਉਂਕਿ ਆਪਣਾ ਵਿਰਸਾ ਰਿਹਾ ਜੋ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਲਦਾਂ ਦੀਆਂ ਰੇਸਾਂ ਹੁੰਦੀਆਂ ਨੇ, ਉਹ ਸਾਰੇ ਚੀਜ਼ ਨੂੰ ਹੋਰ ਸਟ੍ਰੀਮਲਾਈਨ ਕਰਨ ਦੇ ਲਈ ਉਹਦੇ ਬਾਰੇ ਐਕਟ ਹੈ ਜਿਹੜਾ ਉਹ ਲਿਆਂਦਾ। ਤੇ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਦੇ ਫੈਸਲੇ ਨੇ ਜਿਹੜੇ ਉਹ ਅੱਜ ਵਿਧਾਨ ਸਭਾ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਏ ਨੇ।
अमन जी, कल जो चीफ मिनिस्टर ने,
ਇੱਕ ਇੱਕ ਕਰਕੇ, ਇੱਕ ਇੱਕ ਕਰਕੇ।
कल जो चीफ मिनिस्टर ने प्राइम मिनिस्टर के ऊपर बोला था, उसको एमएलए ने बोला है कि बड़ी इररिस्पांसिबल स्टेटमेंट है जो चीफ मिनिस्टर ने पीएम के ऊपर बोला है, तो हिंदी में।
नहीं, क्या इररिस्पांसिबल है जी उसमें? अगर पंजाब के मुख्यमंत्री भगवंत मान ने जिम्मेवारी के साथ ये स्टेटमेंट दी है कि जो देश के हितों के लिए समय ना निकाल के अगर ज़्यादा समय बाहर के टूर्स में प्रधानमंत्री जी का लग जाता है और उसका बड़ा क्लियर टेस्ट और ट्रायल हो चुका जब इंडिया और पाकिस्तान का कॉन्फ्लिक्ट हुआ, कौन सा देश इंडिया के साथ खड़ा जी उस समय? मुख्यमंत्री जी का कंसर्न ये था कि आप जा रहे हैं सारे मुल्कों में जाइए, हमें कोई इतराज़ नहीं है, आप वहाँ से कोई रिवॉर्ड या अवार्ड ले रहे हैं लीजिए, हमें कोई इतराज़ नहीं है, लेकिन एटलीस्ट जब देश को इंटरनेशनल कम्युनिटी में ग्लोबली लोगों को अपने साथ रखने की ज़रूरत है तो वो देश आपके साथ खड़ते नहीं है। एटलीस्ट उस समय में जब पाकिस्तान के साथ जंग लगने के कगार पे है, उस समय तो वो देश खड़ने चाहिए ना। उनका कहने का सवाल मकसद वही था और उन्होंने ये बात बड़े रिस्पॉन्सिबल तरीके से की और आज भी विधानसभा में रिपीट की है।
ਅਮਨ ਜੀ, ਮਨਜਿੰਦਰ ਸਿੰਘ ਸਿਰਸਾ ਦਿੱਲੀ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਤੁਹਾਨੂੰ ਕਾਨੂੰਨੀ ਨੋਟਿਸ ਭੇਜਤਾ, ਕਹਿੰਦੇ ਤੁਸੀਂ ਉਹਨਾਂ ਦਾ ਸਬੰਧ ਗੈਂਗਸਟਰ ਨਾਲ ਜੋੜਿਆ, ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ ਔਰ ਉਹ ਉਹਨਾਂ ਦੇ ਖਿਲਾਫ ਪ੍ਰਚਾਰ ਹੋ ਰਿਹਾ, 24 ਘੰਟਿਆਂ 'ਚ ਕਹਿੰਦੇ ਮਾਫੀ ਮੰਗ ਲਓ, ਨਹੀਂ ਫਿਰ ਕਾਰਵਾਈ ਲਈ ਤਿਆਰ ਰਹੋ। ਮਨਜਿੰਦਰ ਸਿੰਘ ਸਿਰਸਾ ਦਾ ਸੁਨੇਹਾ।
ਮੈਂ
ਇੱਕ ਮਿੰਟ ਆ ਕਰ ਲਓ ਜੀ। ਜੀ
ਤੁਹਾਡੇ ਜ਼ਰੀਏ ਮਨਜਿੰਦਰ ਸਿੰਘ ਸਰਸਾ ਨੂੰ ਕਹਿਣਾ ਚਾਹੁੰਦਾ ਕਿ ਮਾਫੀ ਤਾਂ ਭੁੱਲ ਜਾਓ, ਜੋ ਕਾਰਵਾਈ ਕਰਨੀ ਹੈ ਕਰੋ, ਮੈਂ ਤਿਆਰ ਹਾਂ।
प्रताप बाजवा ने जो एफआईआर कराई है उसमें ये कहा जा रहा है कि चंडीगढ़ पुलिस जो है वो आपकी और हरपाल सिंह चीमा की गिरफ्तारी जो है वो डाल सकती है।
देखिए, ऐसा है कि बाजवा साहब का आपने बिहेवियर आज भी देखा होता कि कैसे हर बात पे आधे आधे मिनट के बाद खड़े होते हैं। उनकी प्रॉब्लम है ये कि वो बहुत जल्दी रिएक्ट करते हैं। जो पहले दो वीडियो थी 2014 की, वो भी पब्लिक स्पेस में है। जब विक्रम मजीठिया अरेस्ट हुए वो भी पब्लिक स्पेस में है और उसके बाद जो उन्होंने यू टर्न लिया वो भी पब्लिक स्पेस में है। जो मर्जी वो कार्रवाइयाँ करवा लें, जितनी मर्जी एफआईआर दर्ज कर लें, हम अपने बयान के ऊपर कायम हैं। आप ये देखिए कि इतनी जल्दी चंडीगढ़ में, यूटी में, जहाँ की Chandigarh police ministry of home affairs Delhi के अंडर आती है केंद्र सरकार के, बड़ी जल्दी भाजपा और बाजवा ने बड़ी जल्दी एफआईआर करा दी। कोई प्रॉब्लम नहीं है, उन्होंने एफआईआर कराई है, we'll face the consequences, no issues at all.
गिरफ्तारी होती तो गिरफ्तारी देंगे, अगर गिरफ्तार करने आती है पुलिस तो गिरफ्तारी देंगे आप?
जो एज पर लॉ होगा, as per law of land होगा, उसके मुताबिक चलेंगे, क्या दिक्कत है उसमें?
सर, बाजवा साहब कहते हैं कि CISF को हटाना है तो सेक्रेटरी से भी हटाऊंगा, वहाँ पे क्यों सिक्योरिटी के लिए लगा रखी है?
आपने शायद विधानसभा की प्रोसीडिंग्स सुनी नहीं। मैंने उनको यही कहा है कि CISF central force है, चंडीगढ़ यूनियन टेरिटरी है, managed by Government of India। तो जो जिसकी जुरिस्डिक्शन केंद्र सरकार की बनती है यूटी होने की वजह से, तो यहाँ का और बीबीएमबी का कंपैरिजन कैसे हो सकता है? बीबीएमबी का एक पोर्शन पंजाब में है, दूसरा हिमाचल में है। जो दो स्टेट्स की जुरिस्डिक्शन है, वहाँ CISF क्यों लगे जी? और यहाँ पे ये चंडीगढ़ सेंट्रल गवर्नमेंट की जुरिस्डिक्शन है, यहाँ वो जो मर्जी लगे।
ਅਮਨ ਜੀ, ਤੁਸੀਂ CISF ਹਟਾਉਣ ਨੂੰ ਲੈ ਕੇ ਬਿੱਲ ਪੇਸ਼ ਕੀਤਾ ਹੈ। ਗਵਰਨਰ ਸਾਹਿਬ ਕੋਲ ਉਮੀਦ ਹੈ ਵੀ ਉਹ ਪਾਸ ਕਰਨਗੇ? ਸੈਂਟਰ ਦੇ ਨਾਲ ਜੁੜੇ ਹੋਏ ਮਾਮਲਾ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਵੀ ਪਤਾ ਲੱਗ ਜੂਗਾ ਕਿ ਉਹ ਕਰਦੇ ਨੇ ਕਿ ਨਹੀਂ ਕਰਦੇ। ਸਾਡਾ ਕੰਮ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਹੱਕ ਦੇ ਫੈਸਲੇ ਕਰਨਾ। ਹੁਣ ਉਹਦੇ ਚ ਗਵਰਨਰ ਸਾਹਿਬ ਦਾ ਕੀ ਪੋਜ਼ਿਟਿਵ ਨੈਗੇਟਿਵ ਰੋਲ ਰਹਿੰਦਾ ਜਾਂ ਕੇਂਦਰ ਸਰਕਾਰ ਦਾ ਕੀ ਰੋਲ ਰਹਿੰਦਾ, ਉਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ।
ਠੀਕ ਹੈ।
ਹਾਂਜੀ, ਸੌਰੀ, ਹਾਂਜੀ।
ਸਰ, ਚੰਡੀਗੜ੍ਹ 'ਚ ਜਿਹੜੀ ਵੀ ਫੋਰਸ,
ਚੰਡੀਗੜ੍ਹ ਜਿਹੜੀ ਸਿਕਿਉਰਿਟੀ ਲੱਗਦੀ ਹੈ CISF ਦੀ, ਪੰਜਾਬ ਸਰਕਾਰ ਪੇ ਕਰਦੀ ਹੈ ਉਹਨੂੰ।
ਉਹਨੂੰ ਵੀ ਤਾਂ ਪੇ ਪੰਜਾਬ ਗਵਰਨਮੈਂਟ ਕਰ ਰਹੀ।
ਸਵਾਲ ਇਕੱਲੇ ਪੇਮੈਂਟ ਦਾ ਨਹੀਂ ਹੈਗਾ। ਸਵਾਲ ਇਹ ਹੈ ਵੀ ਜਿਹੜੀ ਚੀਜ਼ ਸੈਕਰੇਟੇਰੀਏਟ ਚੰਡੀਗੜ੍ਹ ਦੀ ਯੂਨੀਅਨ ਟੈਰੀਟਰੀ ਦੀ ਧਰਤੀ ਦੇ ਉੱਪਰ ਹੈ, ਅਸੀਂ ਸਪੋਜ਼, ਚਲੋ ਮੈਂ ਤੁਹਾਡੀ ਗੱਲ ਵੱਡੀ ਕਰਦਾ, ਯੂਨੀਅਨ ਟੈਰੀਟਰੀ ਦੀ ਜੁਰਿਸਡਿਕਸ਼ਨ ਹੈ, ਅਸੀਂ ਇੱਥੇ ਕਹਿ ਦਈਏ, ਇੱਥੇ ਇਕੱਲਾ ਵਿਧਾਨ ਸਭਾ ਹੈ, ਸੈਕਰੇਟੇਰੀਏਟ ਹੈ, ਉਹ ਦੋਨੋਂ ਚੀਜ਼ਾਂ ਹੀ ਪੰਜਾਬ ਤੇ ਹਰਿਆਣਾ ਦੀਆਂ ਸਾਂਝੀਆਂ ਨੇ ਜੀ। ਅਸੀਂ ਇਕੱਲੇ ਯੂਨੀਲੈਟਰਲੀ ਕਿਵੇਂ ਕਹਿ ਸਕਦੇ ਹਾਂ ਕਿ ਜੀ ਇੱਥੋਂ ਤੁਸੀਂ CISF ਨੂੰ ਹਟਾਓ ਤੇ ਅਸੀਂ ਪੰਜਾਬ ਪੁਲਿਸ ਲਾਵਾਂਗੇ? ਔਰ ਫਿਰ ਜੇ ਖੁਦਾ ਨਾ ਖਾਸਤਾ ਕੱਲ ਨੂੰ ਕੋਈ ਗੱਲ 19 21 ਹੋ ਜਾਂਦੀ ਹੈ, ਸਿਕਿਉਰਿਟੀ ਲੈਪਸ ਹੋ ਜਾਂਦਾ ਹੈ, ਤੇ ਫਿਰ ਜ਼ਿੰਮੇਵਾਰੀ ਕਿਹਦੀ ਆਊਗੀ ਜੀ? ਉਹ ਪੰਜਾਬ ਸਰਕਾਰ ਦੀ ਆਊਗੀ। ਹੁਣ ਜਿਹਦੀ ਜੁਰਿਸਡਿਕਸ਼ਨ ਧਰਤੀ ਕੇਂਦਰ ਸਰਕਾਰ ਦੀ ਨੇ ਯੂਟੀ ਬਣਾ ਕੇ ਇਹਨੂੰ ਆਪਦੇ ਕਬਜ਼ੇ ਦੇ ਵਿੱਚ ਲਿਆ ਹੋਇਆ ਹੈ। ਅਸੀਂ ਤਾਂ ਕਹਿੰਦੇ ਆ ਕਿ ਚੰਡੀਗੜ੍ਹ ਹੈ ਜਿਹੜਾ, ਉਹ ਤੇ 100% ਪੰਜਾਬ ਦਾ ਹੱਕ ਹੈ। ਅੱਜ ਉਹ ਹੱਕ ਛੱਡਣ, ਸੈਕਰੇਟੇਰੀਏਟ ਨੂੰ ਵੀ, ਵਿਧਾਨ ਸਭਾ ਨੂੰ ਵੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪ੍ਰੋਟੈਕਟ ਕਰੂਗੀ।